ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਤੁਸੀਂ ਵੀਡੀਓ ਦੇ ਵਿੱਚ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਹਜੂਰ ਸਾਹਿਬ ਦੇ, ਤਖਤ ਸ੍ਰੀ ਹਜੂਰ ਸਾਹਿਬ, ਅਬਚਲ ਨਗਰ, ਨੰਦੇੜ ਸਾਹਿਬ। ਤਾਂ ਅੱਜ ਜਿੰਨੀ ਕੁ ਆਪਾਂ ਨੂੰ ਨੌਲੇਜ ਆ, ਤੁਹਾਨੂੰ ਇਤਿਹਾਸ ਦੱਸਾਂਗੇ ਵੀ ਇਸ ਗੁਰਦੁਆਰਾ ਸਾਹਿਬ ਨੂੰ ਹਜੂਰ ਸਾਹਿਬ ਕਿਉਂ ਕਿਹਾ ਜਾਂਦਾ ਹੈ। ਤਾਂ ਗੁਰੂ ਸਾਹਿਬ ਜੀ ਨੇ, ਦਸਵੇਂ ਪਾਤਸ਼ਾਹ ਨੇ ਜਦੋਂ ਅਨੰਦਪੁਰ ਸਾਹਿਬ ਛੱਡਿਆ ਤਾਂ ਪਿੱਛੇ ਫੌਜਾਂ ਨੇ ਗੁਰੂ ਸਾਹਿਬ ਨੂੰ ਘੇਰਾ ਪਾਇਆ ਹੋਇਆ ਸੀ। ਤਾਂ ਫਿਰ ਇੱਥੋਂ ਗੁਰੂ ਸਾਹਿਬ ਚਮਕੌਰ ਦੀ ਗੜ੍ਹੀ ਪਹੁੰਚੇ ਸਨ। 10 ਲੱਖ ਫੌਜਾਂ ਇਹਨਾਂ ਦੇ ਪਿੱਛੇ ਲੱਗੀਆਂ ਹੋਈਆਂ ਸਨ। ਜਦੋਂ ਫਿਰ ਗੁਰੂ ਸਾਹਿਬ ਜੀ ਮੁਕਤਸਰ ਸਾਹਿਬ ਪਹੁੰਚਦੇ ਆ ਤਾਂ ਲਗਭਗ 30,000 ਫੌਜਾਂ ਨੇ ਘੇਰਾ ਪਾਇਆ ਹੋਇਆ ਸੀ। ਪਹਾੜੀ ਰਾਜੇ ਸੀ ਤਾਂ ਹੋਰ ਸੀ, ਉਹਨਾਂ ਨੇ ਹੱਥ ਖੜ੍ਹੇ ਕਰਤੇ। ਔਰੰਗਜ਼ੇਬ ਕੋਲੇ ਬੇਨਤੀ ਕੀਤੀ ਉਹਨਾਂ ਨੇ ਵੀ ਸਾਡੇ ਤਾਂ ਵੱਸੋਂ ਕੰਮ ਬਾਹਰ ਹੈ। ਤਾਂ ਫਿਰ ਜਿਹੜਾ ਔਰੰਗਜ਼ੇਬ ਰਾਜਾ ਸੀ, ਉਸ ਨੇ 10 ਲੱਖ ਫੌਜ ਹੋਰ ਭੇਜ ਦਿੱਤੀ ਸੀ ਪਿੱਛੇ, ਫਿਰ ਮਗਰ ਲਾਈ ਹੋਈ ਸੀ ਫੌਜ। ਤਾਂ ਇੱਥੋਂ ਫਿਰ ਮੁਕਤਸਰ ਦੀ ਧਰਤੀ ਤੋਂ ਜਦੋਂ ਗੁਰੂ ਸਾਹਿਬ ਹੌਲੀ ਹੌਲੀ ਅੱਗੇ ਨੂੰ ਚਾਲੇ ਪਾਉਂਦੇ ਆ ਹਜੂਰ ਸਾਹਿਬ ਨੂੰ, ਉੱਧਰ ਤਾਂ ਇਹੋ ਜਿਹਾ ਕੋਈ ਨਾਂ ਨਿਸ਼ਾਨ ਨਹੀਂ ਸੀ ਫੌਜਾਂ ਪਿੱਛੇ ਲੱਗਣ ਦਾ ਜਾਂ ਕੋਈ ਡਰ ਸੀ। ਤਾਂ ਫਿਰ ਪਿੱਛੇ ਇੱਥੋਂ ਮੁਕਤਸਰ ਸਾਹਿਬ ਤੋਂ ਵੀ ਕਹਿ ਸਕਦੇ ਹਾਂ ਜਾਂ ਪਿੱਛੋਂ ਅਨੰਦਪੁਰ ਸਾਹਿਬ ਤੋਂ ਜਿਹੜੇ ਸਿੱਖੀ ਬਾਣੇ ਦੇ ਵਿੱਚ ਨਾ ਰਲ ਮਿਲ ਕੇ ਉਹ ਦੋ ਜਣੇ ਨਾ ਨੌਜਵਾਨ ਮੁੰਡੇ ਪਿੱਛੇ ਲੱਗੇ ਹੋਏ ਸਨ, ਪੂਰੀ CID ਰੱਖੀ ਉਹਨਾਂ ਨੇ। ਤਾਂ ਗੁਰੂ ਸਾਹਿਬ ਦੇ ਪਿੱਛੇ ਲੱਗੇ ਹੋਏ ਸਨ। ਤਾਂ ਜਦੋਂ ਗੁਰੂ ਸਾਹਿਬ ਹਜੂਰ ਸਾਹਿਬ ਪਹੁੰਚਦੇ ਹਨ ਤਾਂ ਉਹਨਾਂ ਦੇ ਵਿੱਚੋਂ ਇੱਕ ਗੁੱਲ ਖਾਂ ਦਾ ਨਾਂ ਦਾ ਸੀ ਆਦਮੀ, ਮੁੰਡਾ ਸੀ, ਦੋਨੇ ਨੌਜਵਾਨ ਹੀ ਸਨ। ਤਾਂ ਗੁਰੂ ਸਾਹਿਬ ਉਸ ਟਾਈਮ ਆਰਾਮ ਕਰ ਰਹੇ ਸਨ ਤੰਬੂ ਦੇ ਵਿੱਚ। ਗੁੱਲ ਖਾਂ ਨੇ ਗੁਰੂ ਸਾਹਿਬ ਦੇ ਪੇਟ ਵਿੱਚ ਤੰਬੂ ਵਿੱਚ ਵੜ ਕੇ ਛੁਰਾ ਮਾਰਿਆ ਤਾਂ ਇੱਕ ਉਹਨਾਂ ਚੋਂ ਨੌਜਵਾਨ ਬਾਹਰ ਖੜ੍ਹਾ ਰਿਹਾ। ਤਾਂ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇੰਨੇ ਫੁਰਤੀਲੇ ਸਨ, ਇੰਨੇ ਜਵਾਨ ਸਨ ਤੇ ਇੰਨੇ ਤਕੜੇ ਸਨ, ਉਹਨਾਂ ਨੇ ਛੁਰਾ ਕੱਢਦਿਆਂ ਸਾਰ ਪੇਟ ਚੋਂ ਤਾਂ ਜਿਹੜਾ ਬਾਹਰ ਜਿਹਨੇ ਛੁਰਾ ਮਾਰਿਆ ਸੀ, ਉਸ ਨੂੰ ਨਾਲ ਦੀ ਨਾਲ ਆਪਣੇ ਕਿਰਪਾਨ ਦੇ ਨਾਲ ਝਟਕਾ ਦਿੱਤਾ ਸੀ। ਤਾਂ ਫਿਰ ਜਿਹੜਾ ਬਾਹਰ ਤੰਬੂ ਕੋਲੇ ਖੜ੍ਹਾ ਸੀ, ਜਦੋਂ ਇਹ ਰੌਲਾ ਪਿਆ ਤਾਂ ਫਿਰ ਸੰਗਤਾਂ ਨੇ ਪਿੱਛੇ ਲੱਗ ਕੇ ਉਹਦਾ ਵੀ ਸੀਸ ਧੜ ਦੇ ਨਾਲੋਂ ਅਲੱਗ ਕਰਤਾ। ਤਾਂ ਜਦੋਂ ਉਹ ਭੱਜਦਾ ਸੀ ਤਾਂ ਭੱਜਣ ਨਹੀਂ ਦਿੱਤਾ। ਤਾਂ ਉਸ ਟਾਈਮ ਫਿਰ ਗੁਰੂ ਸਾਹਿਬ ਦਾ ਜ਼ਖਮ ਹੌਲੀ ਹੌਲੀ ਬਚ ਗਿਆ ਸੀ। ਤਾਂ ਗੁਰੂ ਸਾਹਿਬ ਆਰਾਮ ਕਰਦੇ ਕਰਦੇ, ਪੱਟੀਆਂ ਵਗੈਰਾ ਸੰਗਤਾਂ ਕਰਦੀਆਂ ਰਹੀਆਂ। ਤਾਂ ਜਦੋਂ ਉਹਨਾਂ ਦਾ ਜ਼ਖਮ ਬਚ ਜਾਂਦਾ ਹੈ, ਤਾਂ ਉਸ ਟਾਈਮ ਗੁਰੂ ਸਾਹਿਬ ਕੋਲੇ ਜਿਹਦੇ ਨਾਲ ਤੀਰ ਚਲਾਉਂਦੇ ਸਨ, ਆਪਾਂ ਉਹਨੂੰ ਕਮਾਨ ਕਹਿ ਸਕਦੇ ਹਾਂ, ਤਾਂ ਉਹਦਾ weight ਬਹੁਤ ਜ਼ਿਆਦਾ ਸੀ। ਤਾਂ ਕਿਸੇ ਨੇ ਆ ਕੇ ਸਵਾਲ ਕਰਤਾ ਵੀ ਗੁਰੂ ਜੀ, ਤੁਸੀਂ ਇਹ ਜਿਹੜਾ ਇੰਨਾ ਭਾਰਾ ਹੈ, ਜਿਵੇਂ ਆਪਣੇ ਕੋਲੇ ਜਿਵੇਂ ਬੰਦੂਕ ਘਰੇ ਪਈ ਹੁੰਦੀ, ਕੋਈ ਪੁੱਛ ਹੀ ਲੈਂਦਾ ਹੈ ਵੀ ਆਪਾਂ ਇਹ ਰੱਖ ਰੱਖੀ ਕਦੀ ਚਲਾਈ ਵੀ ਆ ਤਾਂ ਆਪਾਂ ਫੜ ਕੇ ਚਲਾਈਏ, ਤਾਂ ਕਈ ਵਾਰੀ ਚਲਾ ਕੇ ਦਿਖਾਉਣੀ ਪੈਂਦੀ ਆ। ਤਾਂ ਗੁਰੂ ਸਾਹਿਬ ਨੇ ਆਖਿਆ ਵੀ ਆਪਾਂ ਚਲੋ ਇਹਦੇ ਮਨ 'ਚ ਕੋਈ ਸ਼ੰਕਾ ਨਾ ਰਹਿ ਜਾਏ। ਗੁਰੂ ਸਾਹਿਬ ਨੇ ਆਪਣਾ ਕਮਾਨ ਚੱਕ ਕੇ ਤੇ ਤੀਰ ਜਦੋਂ ਪਾ ਕੇ ਛੱਡਿਆ, ਕਿਉਂਕਿ ਉਹਦਾ weight ਬਹੁਤ ਜ਼ਿਆਦਾ ਸੀ, ਜ਼ੋਰ ਲੱਗ ਗਿਆ ਗੁਰੂ ਸਾਹਿਬ ਦਾ ਉਸ ਟਾਈਮ, ਜ਼ਖਮ ਬਚ ਚੁੱਕਿਆ ਸੀ।
ਤਾਂ ਫਿਰ ਉਹ ਜ਼ਖਮ ਦੁਬਾਰੀ ਵਾਰ ਫਿਰ ਖੁੱਲ੍ਹ ਗਿਆ ਸੀ। ਫਿਰ ਗੁਰੂ ਸਾਹਿਬ ਦੇ ਸੰਗਤਾਂ ਨੇ ਕੋਲ ਆ ਕੇ ਕਿਹਾ, ਮਹਾਰਾਜ ਜੀ, ਜ਼ਖਮ ਫਿਰ ਖਰਾਬ ਹੋ ਚੁੱਕਿਆ ਹੈ। ਤਾਂ ਉਸ ਟਾਈਮ ਗੁਰੂ ਸਾਹਿਬ ਨੂੰ ਪਤਾ ਲੱਗ ਚੁੱਕਿਆ ਸੀ। ਉਹਨਾਂ ਵੀ ਹੁਣ ਕੁਛ ਨਹੀਂ ਕਰਨਾ, ਕੋਈ ਆਪਾਂ ਇਲਾਜ ਪੱਟੀ ਵਗੈਰਾ ਨਹੀਂ ਕਰਨਾ। ਤਾਂ ਗੁਰੂ ਸਾਹਿਬ ਨੂੰ ਉਦੋਂ ਪਤਾ ਲੱਗ ਗਿਆ ਸੀ। ਗੁਰੂ ਸਾਹਿਬ ਨੇ ਕਿਹਾ ਵੀ ਤੁਸੀਂ ਹੁਣ ਐਂ ਕਰੋ, ਅੰਤ ਸਮਾਂ ਆਪਣਾ ਆ ਚੁੱਕਿਆ ਹੈ, ਤੰਬੂ ਦੇ ਵਿੱਚ ਨਾ ਫਿਰ ਚੰਦਨ ਦੀਆਂ ਲੱਕੜਾਂ ਦੀ ਚਿਖਾ ਲਵਾ ਕੇ ਤਾਂ ਖੁਦ ਤੰਬੂ ਦੇ ਵਿੱਚ ਵੜ ਗਏ ਸਨ ਸਮੇਤ ਘੋੜੇ। ਤੇ ਗੁਰੂ ਸਾਹਿਬ ਨੇ ਕਿਹਾ, ਤੁਸੀਂ ਤੰਬੂ ਦੇ ਵਿੱਚ ਨਿਗਾਹ ਨਹੀਂ ਮਾਰਨੀ। ਤੰਬੂ ਦੇ ਵਿੱਚ ਜਾ ਕੇ ਫਿਰ ਗੁਰੂ ਸਾਹਿਬ ਨੇ ਆਪ ਹੀ ਚਿਖਾ ਨੂੰ ਅਗਨੀ ਕੀਤੀ। ਤਾਂ ਉਸ ਟਾਈਮ ਗੁਰੂ ਸਾਹਿਬ ਸਮੇਤ ਘੋੜੇ ਤਾਂ ਇੱਥੋਂ ਜਦੋਂ ਉਹ ਸੱਚਖੰਡ ਪਹੁੰਚ ਜਾਂਦੇ ਨੇ, ਗੁਰੂ ਸਾਹਿਬ ਦੇ ਨਾਲ ਜਾ ਮਿਲਾਪ ਹੁੰਦਾ ਉਹਨਾਂ ਦਾ, ਤਾਂ ਸੰਗਤਾਂ ਨੂੰ ਇੱਥੋਂ ਨਾ ਕੋਈ ਅਸਥੀਆਂ ਮਿਲੀਆਂ ਸਨ, ਨਾ ਕੁਛ। ਤਾਂ ਉਸ ਤੋਂ ਪਹਿਲਾਂ, ਇਸ ਟਾਈਮ ਤੋਂ ਪਹਿਲਾਂ ਗੁਰੂ ਸਾਹਿਬ ਨਾ ਗੁਰੂ ਗ੍ਰੰਥ ਸਾਹਿਬ ਦਾ ਹੁਕਮ ਲਾ ਗਏ ਸਨ ਵੀ ਅੱਜ ਤੋਂ ਬਾਅਦ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਪੂਜਣਾ ਹੈ, ਇਹਨੂੰ ਮੰਨਣਾ ਹੈ, ਹੋਰ ਕਿਤੇ ਤੁਸੀਂ ਦੇਹਧਾਰੀ ਨੂੰ ਨਹੀਂ ਮੰਨਣਾ। ਤਾਂ ਉਸ ਦਿਨ ਗੁਰਤਾ ਗੱਦੀ ਉੱਥੇ ਬਖਸ਼ੀ ਸੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਦੀ। ਤਾਂ ਜਦੋਂ ਫਿਰ ਅਖੀਰ ਸਮਾਂ ਆਉਂਦਾ ਹੈ ਤਾਂ ਫਿਰ ਗੁਰੂ ਸਾਹਿਬ ਤੰਬੂ ਦੇ ਵਿੱਚੋਂ ਸਮੇਤ ਘੋੜੇ ਚਲੇ ਜਾਂਦੇ ਨੇ। ਇਸ ਲਈ ਇੱਥੇ ਇਹ ਗੁਰੂ ਗੋਬਿੰਦ ਸਿੰਘ ਜੀ ਦਾ ਮਹਾਰਾਜ ਦਾ ਗੁਰਦੁਆਰਾ ਸਾਹਿਬ ਜੀ ਹਜ਼ੂਰ ਸਾਹਿਬ ਆ, ਤਾਂ ਇਹਦਾ ਨਾਂ ਹਜ਼ੂਰ ਸਾਹਿਬ ਪਿਆ ਹੈ, ਕਿਉਂਕਿ ਅਸਥੀਆਂ ਨਹੀਂ ਸੀ ਮਿਲੀਆਂ, ਜਿਹਨੂੰ ਆਪਾਂ ਫੁੱਲ ਕਹਿ ਦਿੰਦੇ ਹਾਂ। ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਹਰ ਟਾਈਮ ਹਾਜ਼ਰ ਨਾਜ਼ਰ ਰਹਿੰਦੇ ਨੇ ਇੱਥੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ। ਹਾਜ਼ਰ ਦਾ ਮਤਲਬ ਫਿਰ ਹਜ਼ੂਰ ਸਾਹਿਬ ਗੁਰਦੁਆਰਾ ਨਾਂ ਇਸ ਲਈ ਪਿਆ। ਸੰਗਤ ਜੀ, ਜੇ ਕੋਈ ਆਪਣੇ ਤੋਂ ਇਤਿਹਾਸ ਦੇ ਵਿੱਚ ਬੋਲਣ ਦੇ ਵਿੱਚ ਅਪਸ਼ਬਦ ਬੋਲਿਆ ਗਿਆ ਹੋਵੇ, ਉਸ ਆਪਾਂ ਗਲਤੀ ਦੀ ਮਾਫੀ ਚਾਹੁੰਦੇ ਹਾਂ। ਤਾਂ ਤੁਸੀਂ ਦਰਸ਼ਨ ਕਰ ਰਹੇ ਹੋ ਜੀ ਤਖਤ ਸ੍ਰੀ ਹਜ਼ੂਰ ਸਾਹਿਬ ਦੇ। ਇਹ ਆ ਜੀ ਇਤਿਹਾਸ ਗੁਰੂ ਸਾਹਿਬ ਦਾ, ਜਿੰਨੀ ਕੁ ਆਪਾਂ ਨੌਲੇਜ ਸੀ। ਜੇ ਕੋਈ ਗਲਤੀ ਹੋਈ ਤਾਂ ਜ਼ਰੂਰ ਮਾਫ ਕਰਿਓ। ਆਪਾਂ ਹੁਣ ਇਸ ਟਾਈਮ ਪਹੁੰਚੇ ਹੋਏ ਹਾਂ ਜੀ ਗੁਰਦੁਆਰਾ ਹਜ਼ੂਰ ਸਾਹਿਬ, ਤਖਤ ਸ੍ਰੀ ਅਬਚਲ ਨਗਰ ਹਜ਼ੂਰ ਸਾਹਿਬ ਦੇ ਵਿੱਚ। ਤਾਂ ਅਸੀਂ ਦੋ ਜਣੇ ਪਹੁੰਚੇ ਸੀ ਜੀ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਲਈ ਮੋਟਰਸਾਈਕਲ ਤੇ। ਸਾਨੂੰ 1800 ਕਿਲੋਮੀਟਰ ਇੱਕ ਸਾਈਡ ਪਈ ਹੈ ਜੀ। ਤਾਂ ਸਾਡਾ ਸਾਰਾ ਪਰਿਵਾਰ ਪਹਿਲਾਂ ਇੱਥੇ ਦਰਸ਼ਨ ਮੇਲੇ ਕਰ ਆਇਆ ਸੀ ਬੱਚਿਆਂ ਸਮੇਤ। ਤਾਂ ਮੈਂ ਸੋਚਦਾ ਹੁੰਦਾ ਸੀ ਵੀ ਜਦੋਂ ਗਏ ਮੋਟਰਸਾਈਕਲ ਤੇ ਜਾਵਾਂਗੇ। ਫਿਰ ਮੇਰੇ ਨਾਲ ਇੱਕ ਮੇਰਾ ਸਾਥੀ ਰਲ ਗਿਆ ਜੀ, ਸਤਵੀਰ ਸਿੰਘ ਹਰਿਆਣੇ ਤੋਂ, ਇਨਫੋਰਮੇਸ਼ਨ ਪੇਜ ਵਾਲਾ। ਸਾਡੇ ਦੋਨਾਂ ਤੇ ਬੜੀ ਕਿਰਪਾ ਰਹੀ ਗੁਰੂ ਸਾਹਿਬ ਦੀ। ਜਦੋਂ ਅਸੀਂ ਘਰੋਂ ਚੱਲੇ ਸੀ 10 ਵਜੇ, 10:15 ਵਜੇ, ਪਹਿਲੇ ਦਿਨ ਹੀ 700 ਕਿਲੋਮੀਟਰ ਅਸੀਂ ਮੋਟਰਸਾਈਕਲ ਲਾ ਦਿੱਤਾ ਸੀ, ਜਾ ਕੇ ਰੁਕੇ ਸੀ। ਤਾਂ ਘਰੋਂ ਅਸੀਂ ਗੁਰੂ ਸਾਹਿਬ ਦੀ ਆਗਿਆ ਲੈ ਕੇ ਅਰਦਾਸ ਕਰਾ ਕੇ ਚੱਲੇ। ਗੁਰੂ ਸਾਹਿਬ ਨੇ ਬਹੁਤ ਵਧੀਆ ਕਿਰਪਾ ਕੀਤੀ। ਤੁਸੀਂ ਜ਼ਰੂਰ ਪਹੁੰਚੋ ਜੀ। ਗੁਰੂ ਸਾਹਿਬ ਕਹਿੰਦੇ ਆ 60 ਸਾਲ ਤੋਂ ਪਹਿਲਾਂ ਪਹਿਲਾਂ ਹਜ਼ੂਰ ਸਾਹਿਬ ਦੇ ਦਰਸ਼ਨ ਜ਼ਰੂਰ ਕਰਨੇ ਚਾਹੀਦੇ ਆ ਜੀ। ਤਾਂ ਇਹ ਸੀ ਜੀ ਇਤਿਹਾਸ, ਇਸ ਲਈ ਇਸ ਨੂੰ ਕਹਿੰਦੇ ਆ ਗੁਰਦੁਆਰਾ ਸਾਹਿਬ ਨੂੰ ਹਜ਼ੂਰ ਸਾਹਿਬ। ਹਰ ਟਾਈਮ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਹਾਜ਼ਰ ਨਾਜ਼ਰ ਇੱਥੇ ਰਹਿੰਦੇ ਹਨ। ਤਾਂ ਤੁਹਾਨੂੰ ਇਸ ਇਤਿਹਾਸ ਬਾਰੇ ਜਿੰਨੀ ਵੀ ਆਪਾਂ ਨੂੰ ਨੌਲੇਜ ਸੀ, ਆਪਾਂ ਜਾਣਕਾਰੀ ਦਿੱਤੀ। ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰਿਓ ਜੀ। ਜੇ ਕੋਈ ਆਪਣੇ ਤੋਂ ਭੁੱਲ ਚੁੱਕ ਹੋਈ ਤਾਂ ਉਹਦੀ ਆਪਾਂ ਤੁਹਾਡੇ ਤੋਂ ਖਿਮਾ ਮੰਗਦੇ ਹਾਂ।